ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ ਗਿਆਰਾਂ ਸ਼ਬਦ ਸੰਪੂਰਨ ਹੋਏ ਸੀ। ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਵਾਹਿਗੁਰੂ ਜੀਓ। ਆਸਾ ਮਹੱਲਾ ਪੰਜਵਾਂ ਪੰਚ ਪਦਾ। ਪਾਤਸ਼ਾਹ ਜੀ ਦੇ ਪੰਜ ਪਦਿਆਂ ਵਾਲੇ ਸ਼ਬਦ ਆਰੰਭ ਹੁੰਦੇ ਹਨ। ਪੰਚ ਪਦੇ ਤੋਂ ਭਾਵ ਪੰਜ ਪਹਿਰਿਆਂ ਵਾਲੇ, ਪੰਜ ਬੰਦਾਂ ਵਾਲੇ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਪ੍ਰਥਮੈ ਤੇਰੀ ਨਿੱਕੀ ਜਾਤ, ਦੁਤੀਆ ਤੇਰੀ ਮੰਨਿਐ ਭਾਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹੋਏ, ਸ਼ਬਦ ਦੀ ਆਰੰਭਤਾ ਕਰਦੇ ਹੋਏ ਉਪਦੇਸ਼ ਬਖਸ਼ਦੇ ਹਨ। ਪ੍ਰਥਮੈ ਤੇਰੀ ਨਿੱਕੀ ਜਾਤ, ਹੇ ਜੀਵ ਰੂਪ ਇਸਤਰੀ, ਇਹ ਤੇਰਾ ਮਨੁੱਖਾ ਜਨਮ, ਇਹ ਤੇਰੀ ਵੱਡੀ ਜਾਤ ਹੈ। ਨਿੱਕੀ ਜਾਤ ਤੋਂ ਭਾਵ ਪਹਿਲੀ, ਪ੍ਰਥਮੇ ਤੋਂ ਭਾਵ ਹੁੰਦਾ ਪਹਿਲਾ, ਇਹ ਤੇਰੀ ਉੱਚੀ ਜਾਤ ਹੈ। ਭਾਵ ਕਿ ਜਨਮ ਤੇਰਾ ਮਨੁੱਖਾ ਜਨਮ ਜਿਹੜਾ ਹੈ, ਇਹ ਸਾਰੀਆਂ ਜਿੰਨੀਆਂ ਜੂਨਾਂ ਹਨ ਉਹਦੇ ਤੋਂ ਉੱਚਾ ਜਨਮ ਹੈ। ਜਾਤ ਤੋਂ ਭਾਵ ਕਿ ਉੱਚੀ ਜੂਨ ਦੇ ਵਿੱਚ ਤੇਰਾ ਜਨਮ ਹੋਇਆ। ਪਹਿਲੋਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਤੇਰੇ ਕੋਲ ਕੁਝ ਚੀਜ਼ਾਂ ਨਹੀਂ ਸੀ, ਜਿਹੜੀਆਂ ਚੁਰਾਸੀ ਲੱਖ ਜੂਨਾਂ ਵਿੱਚ ਅਸੀਂ ਸਾਡੀ ਆਤਮਾ ਰਹਿ ਚੁੱਕੀ ਹੈ, ਉਹਦੇ ਵਿੱਚ ਸਾਡੇ ਕੋਲ ਗਿਆਨ ਨਹੀਂ ਸੀ, ਅਸੀਂ ਬੋਲ ਨਹੀਂ ਸੀ ਸਕਦੇ, ਅਸੀਂ ਸਮਝ ਨਹੀਂ ਸੀ ਸਕਦੇ। ਪੇਟ ਤਾਂ ਭਰਦੇ ਸੀ ਉਦੋਂ, ਕੋਈ ਕਿਸੇ ਪਦਾਰਥ ਨਾਲ, ਵਸਤੂ ਨਾਲ ਪੇਟ ਭਰਦਾ ਸੀ। ਜਿਵੇਂ ਜਿਵੇਂ ਸਾਡੀਆਂ ਜੂਨਾਂ ਰਹੀਆਂ, ਤਿਵੇਂ ਤਿਵੇਂ ਅਸੀਂ ਜੂਨਾਂ ਦੇ ਵਿੱਚ ਜਨਮ ਲਏ, ਪਰ ਇਹ ਮਾਨਸ ਦੇ ਮਨੁੱਖਾ ਜਨਮ ਉੱਚੀ ਜਾਤ ਹੈ।
ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਬਚਨ ਕਰਦੇ ਹਨ, ਪ੍ਰਥਮੈ ਤੇਰੀ ਉੱਚੀ ਜਾਤ, ਦੁਤੀਆ ਤੇਰੀ ਮੰਨੀਏ ਪਾਤ। ਤੇ ਭਗਤ ਸਤਿਗੁਰੂ ਜੀ ਅੱਗੇ ਭਜਨ ਦੂਜੇ ਦੂਜਾ ਮਹਾਰਾਜ ਜੀ ਕਹਿੰਦੇ ਤੇਰੀ ਜਾਤ ਵੀ ਉੱਚੀ ਆ, ਜਨਮ ਵੀ ਉੱਚਾ ਹੈ, ਇਹ ਜੂਨ ਉੱਚੀ ਹੈ, ਕਿਉਂਕਿ ਇਹਦੇ ਵਿੱਚ ਤੇਰੇ ਕੋਲ ਗਿਆਨ ਦਾ ਵਿਕਾਸ ਹੈ ਹਿਰਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਮਾਨੀਏ ਭਾਂਤ, ਮਹਾਰਾਜ ਜੀ ਕਹਿੰਦੇ ਤੇਰਾ ਵਿਕਾਸ ਹੈ ਇਹਦੇ ਵਿੱਚ। ਤ੍ਰਿਤੀਆ ਤੇਰਾ ਸੁੰਦਰ ਥਾਨ, ਤੇਰਾ ਸਰੀਰ ਸੁੰਦਰ ਹੈ, ਥਾਨ ਤੋਂ ਭਾਵ। ਤੀਜਾ ਮਹਾਰਾਜ ਜੀ ਕਹਿੰਦੇ ਤੇਰਾ ਸਰੀਰ ਤੈਨੂੰ ਸੁੰਦਰ ਦਿੱਤਾ ਮਾਲਕ ਨੇ, ਹਰੀ ਨੇ। ਹਰ ਇੰਦਰੇ ਹਰ ਅੰਗ ਲਾਏ ਹਨ ਤੇਰੇ ਸਰੀਰ ਨੂੰ ਮਨੁੱਖਾ ਜਨਮ ਵਿੱਚ, ਇਸ ਕਰਕੇ ਤੇਰਾ ਸਰੀਰ ਥਾਨ ਤੇਰਾ ਸੁੰਦਰ ਹੈ। ਵਿਗੜ ਰੂਪ ਮਨ ਮਾਹੇ ਅਭਿਮਾਨ, ਪਰ ਕਿੱਥੇ ਆਣ ਕੇ ਵਿਗੜ ਗਿਆ, ਕੰਮ ਕਿੱਥੇ ਵਿਗੜਿਆ? ਮਹਾਰਾਜ ਜੀ ਕਹਿੰਦੇ ਵਿਗੜ ਰੂਪ ਮਨ ਮਾਹੇ ਅਭਿਮਾਨ, ਜਦੋਂ ਮਨ ਦੇ ਵਿੱਚ ਤੂੰ ਅਭਿਮਾਨ ਕਰ ਲਿਆ ਨਾ, ਗੁਮਾਨ, ਉਹ ਗੁਮਾਨ ਦੇ ਨਾਲ ਤੇਰਾ ਸਾਰਾ ਕੁਝ ਵਿਗੜ ਗਿਆ। ਇਹ ਸੁੰਦਰ ਰੂਪ, ਇਹ ਉੱਚਾ ਜਨਮ, ਇਹ ਮਹਾਰਾਜ ਜੀ ਕਹਿੰਦੇ ਅਭਿਮਾਨ ਕਰ ਲਿਆ ਤੂੰ, ਜਿਹੜਾ ਮਨ ਦੇ ਵਿੱਚ ਗੁਮਾਨ ਕਰ ਲਿਆ ਕਿ ਮੈਂ ਮੈਂ ਬਹੁਤ ਚਤਰ ਹਾਂ, ਮੈਂ ਬਹੁਤ ਸੁੰਦਰ ਹਾਂ, ਮੈਂ ਬਹੁਤ ਸਿਆਣਾ ਵਾਂ, ਮੇਰਾ ਜਨਮ ਮਨੁੱਖਾ ਜਨਮ ਹੈ, ਇਹਦਾ ਹੀ ਅਭਿਮਾਨ ਕਰਕੇ ਤੂੰ ਸਭ ਕੁਛ ਖਤਮ ਕਰ ਲਿਆ। ਸੁਣੀ ਸਰੂਪ ਸੁਜਾਨ ਵਿਚੱਖਣ, ਮਹਾਰਾਜ ਜੀ ਕਹਿੰਦੇ ਸੋਹਣਾ ਸਰੂਪ ਹੈ ਇਹ ਜੀਵ ਰੂਪ ਇਸਤਰੀ, ਤੇਰਾ ਸੁੰਦਰ ਰੂਪ ਸੋਹਣਾ ਸਰੂਪ ਸੁਜਾਨ ਹੈ, ਸੁੰਦਰ ਹੈ ਤੇ ਸੂਝਵਾਨ ਵੀ ਸਿਆਣਾ ਵੀ ਹੈ ਤੂੰ, ਵਿਚੱਖਣ ਚਤਰ ਹੈ। ਮਹਾਰਾਜ ਜੀ ਕਹਿੰਦੇ ਮਨੁੱਖਾ ਜਨਮ ਵਿੱਚ ਤੇਰੇ ਕੋਲ ਸਭ ਕੁਛ ਹੈ, ਤੂੰ ਸੋਹਣਾ ਵੀ ਹੈ, ਸਰੂਪ ਤੇਰਾ ਸੋਹਣਾ ਹੈ, ਤੂੰ ਸੁਜਾਨ ਵੀ ਹੈ, ਆਪਣੇ ਆਪ ਨੂੰ ਸਿਆਣਾ ਵੀ ਸਮਝਦਾ, ਵਿਚੱਖਣ ਤੂੰ ਚਤਰ ਵੀ ਸਮਝਦਾ। ਅਤ ਗਰਭੇ ਮੋਏ ਫਾਕੀ ਤੂੰ, ਪਰ ਤੂੰ ਗਰਭ ਦੇ ਵਿੱਚ ਆਣ ਕੇ ਫਿਰ ਇਹ ਸਭ ਕੁਛ ਗਵਾ ਬੈਠਾ, ਗਰਭ ਕੀਤਾ ਚੀਜ਼ਾਂ ਦਾ। ਹੰਕਾਰ ਜਿਹਨੂੰ ਕਹਿੰਦੇ ਆ ਨਾ, ਗਰਭ ਹੰਕਾਰ ਨੂੰ ਕਹਿੰਦੇ ਹਨ। ਅਤ ਗਰਭੇ ਮੈਂ ਫਾਕੀ ਤੂੰ, ਮਹਾਰਾਜ ਜੀ ਕਹਿੰਦੇ ਤੂੰ ਫਸ ਗਿਆ ਇਹ ਗਰਭ ਦੇ ਵਿੱਚ, ਹੰਕਾਰ ਦੇ ਵਿੱਚ, ਪਰ ਤੂੰ ਫਸ ਗਿਆ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਅਤ ਸੁੱਚੀ ਤੇਰੀ ਪਾਕ ਸਾਲ।
ਤੇ ਮਹਾਰਾਜ ਜੀ ਕਹਿੰਦੇ ਪਾਕਸਾਲ ਰਸੋਈ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਅੱਤ ਤੋਂ ਸੁੱਚੀ ਤੇਰੀ ਪਾਕਸਾਲ ਹੈ, ਜਿੱਥੇ ਤੂੰ ਭੋਜਨ ਬਣਾਉਂਦਾ, ਭੋਜਨ ਤੂੰ ਪਕਾਉਂਦਾ ਹੈ ਨਾ ਉਸ ਰਸੋਈ ਦੇ ਵਿੱਚ, ਉਹ ਤੇਰੀ ਰਸੋਈ ਵੀ ਬਹੁਤ ਸੁੱਚੀ ਹੈ, ਤੂੰ ਸੁੱਚੀ ਬਣਾ ਕੇ ਰੱਖਦਾ ਰਸੋਈ ਨੂੰ, ਭੋਜਨ ਤੂੰ ਚੰਗਾ ਬਣਾਉਂਦਾ। ਤੇ ਮਹਾਰਾਜ ਜੀ ਕਹਿੰਦੇ ਤੇਰੇ ਬਰਾਬਰ ਪੰਛੀ ਕੋਲੋਂ, ਪੰਛੀਆਂ ਕੋਲ, ਪਸ਼ੂਆਂ ਕੋਲ ਕੋਈ ਰਸੋਈ ਥੋੜ੍ਹਾ, ਉਹਨਾਂ ਕੋਈ ਕੋਈ ਖਾਣ ਲਈ ਵਧੀਆ ਭੋਜਨ ਨਹੀਂ ਹੈ, ਵਧੀਆ ਰਸੋਈ ਨਹੀਂ ਹੈ, ਉਹ ਮਾੜਾ ਚੰਗਾ ਖਾ ਕੇ ਆਪਣਾ ਪੇਟ ਭਰਦੇ ਹਨ। ਉਹ ਪਸ਼ੂ ਪੰਛੀ ਦੇਖ ਲਓ, ਮਾੜਾ ਉਹਨਾਂ ਦਾ ਖਾਣਾ, ਜਿਵੇਂ ਦਾ ਉਹਨਾਂ ਨੂੰ ਕਿਤੇ ਕੁਝ ਮਿਲਦੇ ਖਾ ਜਾਂਦੇ ਹਨ। ਪਰ ਸਾਨੂੰ ਮਹਾਰਾਜ ਨੇ ਕਿੰਨਾ ਬਖਸ਼ਿਆ, ਸੁੰਦਰ ਘਰ ਬਖਸ਼ਿਆ। ਮਹਾਰਾਜ ਜੀ ਕਹਿੰਦੇ ਪਾਕਸਾਲ ਤੈਨੂੰ ਸੋਹਣੀ ਰਸੋਈ ਬਖਸ਼ੀ, ਚੌਂਕਾ ਬਖਸ਼ਿਆ, ਰਸੋਈ ਬਖਸ਼ੀ, ਖਾਣਾ ਭੋਜਨ ਚੰਗਾ ਬਖਸ਼ਿਆ ਤੈਨੂੰ, ਅਤ ਸੁੱਚੀ ਤੇਰੀ ਪਾਕਸਾਲ ਤੇਰੀ ਰਸੋਈ। ਕਰ ਇਸ਼ਨਾਨ ਪੂਜਾ ਤਿਲਕ ਲਾਲ। ਤੇ ਮਹਾਰਾਜ ਜੀ ਕਹਿੰਦੇ ਤੂੰ ਇਸ਼ਨਾਨ ਕਰਕੇ ਪੂਜਾ ਵੀ ਕਰਦਾ ਹੈ, ਲਾਲ ਰੰਗ ਦਾ ਤਿਲਕ ਵੀ ਧਾਰਨ ਕਰਦਾ ਹੈ। ਗਲੀ ਗਰਭੈ ਮੁਖ ਗੋਹੇ ਗਿਆਨ, ਗੱਲਾਂ ਵੀ ਤੂੰ ਗਿਆਨ ਦੀਆਂ ਕਰਦਾ। ਮਹਾਰਾਜ ਜੀ ਕਹਿੰਦੇ ਹੇ ਜੀਵ, ਤੂੰ ਗੱਲਾਂ ਵੀ ਗਿਆਨ ਦੀਆਂ, ਤੇਰੇ ਅੰਦਰ ਗਿਆਨ ਵੀ ਹੈ, ਗੱਲਾਂ ਵੀ ਚੰਗੀਆਂ ਕਰਦਾ, ਮੁਖ ਦੇ ਵਿੱਚੋਂ ਗਿਆਨ ਦੀਆਂ ਬਾਤਾਂ ਵੀ ਕਰਦਾ ਹੈ। ਮੁਖ ਗੋਵਹਿ ਗਿਆਨ, ਮੁਖ ਦੇ ਵਿੱਚੋਂ ਗਿਆਨ ਦੀਆਂ ਗੱਲਾਂ, ਗਿਆਨ ਦੀਆਂ ਬਾਤਾਂ ਕਰਦਾ। ਸਭ ਵਿਦ ਖੋਈ ਲੋਭ ਸੁਆਨ, ਔਰ ਖੋ ਜਾਂਦਾ ਫਿਰ। ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਫਿਰ ਦੱਸ ਦਿੰਦੇ ਹਨ, ਸਭ ਵਿਦ ਖੋਈ ਲੋਭ ਸਵਾਨ। ਲੋਭ ਦਾ ਜਿਹੜਾ ਕੁੱਤਾ ਹੈ ਨਾ, ਸਵਾਨ ਕੁੱਤੇ ਨੂੰ ਕਹਿੰਦੇ ਹਨ, ਇੱਕ ਕੁੱਤੇ ਦੀ ਤਰ੍ਹਾਂ ਲੋਭ ਕਰਕੇ ਸਭ ਕੁਝ ਗਵਾ ਬੈਠਦਾ। ਇੰਨਾ ਕੁਝ ਹੁੰਦੇ ਬਾਵਜੂਦ ਵੀ ਤੂੰ ਸ਼ੁਕਰ ਨਹੀਂ ਮਨਾਉਂਦਾ ਹਰੀ ਦਾ। ਮਹਾਰਾਜ ਜੀ ਕਹਿੰਦੇ ਫਿਰ ਐਂਡ ਤੇ ਆਣ ਕੇ ਫਿਰ ਤੂੰ ਲੋਭ ਕਰ ਬੈਠਦਾ। ਲੋਭ ਦੇ ਵਿੱਚ ਸਵਾਨ ਦਾ ਕੁੱਤਾ ਜਿਹੜਾ ਅੰਦਰ ਭੌਂਕਦਾ, ਉਹ ਸਵਾਨ ਦੀ ਤਰ੍ਹਾਂ ਤੂੰ ਇੱਧਰ ਉੱਧਰ ਮੂੰਹ ਮਾਰਦਾ। ਆਪਰ ਪਹਿਰੇ ਭੋਗੈ ਭੋਗ। ਅਗਲਾ ਬੰਦ ਮਹਾਰਾਜ ਸ਼ੁਰੂ ਕਰਦੇ ਹਨ। ਕਹਿੰਦੇ ਕੱਪੜੇ ਵੀ ਸੋਹਣੇ ਤੈਨੂੰ ਮਿਲੇ ਹੋਏ ਹਨ, ਸੁੰਦਰ ਕੱਪੜੇ ਪਹਿਨਦਾ, ਕਈ ਤਰ੍ਹਾਂ ਦੇ ਬਸਤਰ ਤੂੰ ਪਹਿਨਦਾ, ਕਈ ਭੋਗ ਭੋਗਦਾ ਜ਼ਿੰਦਗੀ ਦੇ ਵਿੱਚ, ਸਵਾਦ ਭੋਗਦਾ। ਆਚਾਰ ਕਰੇ ਸੋਭਾ ਮੈਂ ਲੋਗ, ਲੋਕਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਤੇਰੀ ਸੋਭਾ ਹੈ, ਸੋਭਾ ਗਣੀ ਜਾਂਦੀ ਹੈ। ਚੋਆ ਚੰਦਨ ਸੁਗੰਧ ਵਿਸਥਾਰ, ਤੂੰ ਚੋਆ ਚੰਦਨ ਲਾਨਾ ਸਰੀਰ ਤੇ ਸੁਗੰਧੀਆਂ, ਚੰਦਨ ਦਾ ਲੇਪਨ ਕਰਦਾ ਹੈ। ਪੁਰਾਤਨ ਸਮੇਂ ਚੰਦਨ ਲੇਪਨ ਕਰਦੇ ਸੀ, ਚੰਦਨ ਦਾ ਲੇਪ ਕਰਦਾ, ਤੇਰਾ ਵਿਸਥਾਰ ਹੈ ਹਰ ਜਗ੍ਹਾ ਤੇ। ਸੰਗੀ ਖੋਟਾ ਕ੍ਰੋਧ ਚੰਡਾਲ, ਫਿਰ ਤੈਨੂੰ ਐਂਡ ਤੇ ਕ੍ਰੋਧ ਆ ਜਾਂਦਾ। ਇੰਨਾ ਕੁਝ ਵੀ ਤੂੰ ਪਾ ਲਿਆ, ਪ੍ਰਾਪਤੀ ਕਰ ਲਈ ਮਨੁੱਖਾ ਜਨਮ ਵਿੱਚ, ਪਰ ਚੰਗਾ ਸੰਗ ਨਾ ਮਿਲਣ ਕਰਕੇ ਹਿਰਦੇ ਵਿੱਚ ਕ੍ਰੋਧ ਰੂਪੀ ਚੰਡਾਲ ਜਿਹੜਾ ਸੀ ਉਹ ਬੈਠਾ। ਇਹਨੂੰ ਚੰਡਾਲ ਕਹਿੰਦੇ ਹਨ ਕ੍ਰੋਧ ਨੂੰ। ਜਿਵੇਂ ਲੋਭ ਨੂੰ ਕੁੱਤਾ ਕਹਿੰਦੇ ਆ ਨਾ, ਲੋਭ ਨੂੰ ਕੁੱਤਾ ਕਹਿੰਦੇ ਹਨ ਸਵਾਨ, ਅਤੇ ਚੰਡਾਲ ਕਹਿੰਦੇ ਹਨ ਜਿਹੜਾ ਜਿਹਦੇ ਵਿੱਚ ਸਾਨੂੰ ਗੁੱਸਾ ਆਉਂਦਾ ਨਾ, ਖੋਟਾਪਣ। ਸੰਗੀ ਖੋਟਾ ਕ੍ਰੋਧ ਚੰਡਾਲ। ਕ੍ਰੋਧ ਕਿੰਨਾ ਆਉਂਦਾ ਸਾਨੂੰ, ਚੰਡਾਲਾਂ ਦੀ ਤਰ੍ਹਾਂ ਅਸੀਂ ਲੜਦੇ ਹਾਂ, ਚੰਡਾਲਾਂ ਦੀ ਤਰ੍ਹਾਂ। ਇਹ ਕ੍ਰੋਧ ਕਰਕੇ ਹੀ ਲੜਦੇ ਹਾਂ, ਕੋਈ ਆਪਣੇ ਆਪ ਥੋੜ੍ਹਾ ਲੜਦੇ ਹਾਂ। ਹਿਰਦੇ ਵਿੱਚ ਕ੍ਰੋਧ ਰੂਪੀ ਚੰਡਾਲ ਪੈਦਾ ਹੋ ਜਾਂਦਾ ਹੈ ਤੇ ਅਸੀਂ ਲੜ ਲੜ ਕੇ ਆਪਸ ਵਿੱਚ ਲੜ ਲੜ ਕੇ ਸਿਰ ਪਾੜੀ ਜਾਂਦੇ ਹਾਂ। ਮਹਾਰਾਜ ਜੀ ਕਹਿੰਦੇ ਇੰਨਾ ਕੁਝ ਤੈਨੂੰ ਦਿੱਤਾ, ਤੂੰ ਚੋਆ ਚੰਦਨ ਸੁਗੰਧੀਆਂ ਲਾਂਦਾ, ਵਿਸਥਾਰ ਹੈ ਤੇਰਾ ਸੰਸਾਰ ਵਿੱਚ, ਪਰ ਸੰਗੀ ਕਿਹਨੂੰ ਬਣਾਇਆ ਪਿਆ ਤੂੰ? ਕ੍ਰੋਧ ਨੂੰ, ਚੰਡਾਲ ਨੂੰ ਤੂੰ ਸੰਗ ਚੰਡਾਲ ਦਾ ਕਰਦਾ, ਹਿਰਦੇ ਵਿੱਚ ਕ੍ਰੋਧ ਦਾ ਤੇਰਾ ਸੰਗ ਹੈ। ਅਵਰ ਜੂਨ ਤੇਰੀ ਪਨਹਾਰੀ। ਮਹਾਰਾਜ ਜੀ ਕਹਿੰਦੇ ਚੰਗੀ ਤੇਰੀ ਜੂਨ ਹੈ ਮਨੁੱਖਾ ਜਨਮ। ਚੌਥਾ ਪਦ ਆਰੰਭ ਕਰਦੇ ਹਨ, ਇਸ ਧਰਤੀ ਤੇ ਧਰਤੀ ਮੈਂ ਤੇਰੀ ਸਿਕਦਾਰੀ, ਸਰਦਾਰੀ ਸੀ ਤੇਰੀ ਧਰਤੀ ਤੇ, ਇਹ ਜਨੂਨ ਸਰਦਾਰੀ ਜੂਨ ਹੈ। ਮਹਾਰਾਜ ਜੀ ਕਹਿੰਦੇ ਮਨੁੱਖਾ ਜਨਮ ਧਰਤੀ ਤੇ ਤੇਰੀ ਸਰਦਾਰੀ ਹੈ, ਜਿੰਨੀਆਂ ਹੋਰ ਜੂਨਾਂ ਨੇ ਸਾਰੇ ਤੇਰੇ ਥੱਲੇ ਕੰਮ ਕਰਦੇ ਹਨ, ਜਿੰਨੀਆਂ ਜੂਨਾਂ ਹਨ। ਦੇਖਦੇ ਆ ਨਾ, ਮਨੁੱਖ ਦੀ ਹਰ ਤੇ ਹਰ ਚੀਜ਼ ਦੇ ਸਰਦਾਰੀ ਹੈ, ਮਨੁੱਖ ਰਾਜ ਕਰਦਾ ਹਰ ਚੀਜ਼ ਤੇ, ਵਸਤੂਆਂ ਤੋਂ ਲੈ ਕੇ ਪਸ਼ੂ ਪੰਛੀਆਂ ਤੱਕ ਸਾਰੇ ਇਹਨਾਂ ਤੋਂ ਮਨੁੱਖ ਤੋਂ ਡਰਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਤੇਰੀ ਸਰਦਾਰੀ ਹੈ ਧਰਤੀ ਤੇ। ਸੋਨਾ ਰੂਪਾ ਤੁਝ ਪੈਦਾਮ, ਸੋਨਾ ਤੇ ਚਾਂਦੀ, ਰੂਪਾ ਚਾਂਦੀ ਨੂੰ ਕਹਿੰਦੇ ਹਨ। ਸੋਨਾ ਰੂਪਾ ਅਤੇ ਤੇਰੇ ਕੋਲ ਮਾਇਆ ਵੀ ਹੈ, ਸੋਨਾ ਵੀ ਹੈ, ਚਾਂਦੀ ਵੀ ਹੈ, ਮਾਇਆ ਵੀ ਹੈ। ਸੀ ਸੀਲ ਵਿਗਾਰਿਓ ਤੇਰਾ ਕਾਮ। ਇਹ ਮਹਾਰਾਜ ਜੀ ਕਹਿੰਦੇ ਫਿਰ ਤੂੰ ਲੋਭ ਦੇ ਵਿੱਚ, ਹੰਕਾਰ ਦੇ ਵਿੱਚ ਆਪਣਾ ਕੰਮ ਆਪੀ ਵਿਗਾੜ ਬੈਠਦਾ। ਜਾਂ ਕੋ ਦ੍ਰਿਸ਼ਟ ਮਾਇਆ ਹਰ ਰਾਇਆ। ਪਰ ਮਹਾਰਾਜ ਜੀ ਕਹਿੰਦੇ ਪਿਛਲੀਆਂ ਜਿੰਨੀਆਂ ਪੰਕਤੀਆਂ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਕੁਝ ਪਾਇਆ ਤੂੰ ਸੰਸਾਰ ਵਿੱਚ ਮਨੁੱਖਾ ਜਨਮ ਲੈ ਕੇ, ਇਹਦੀ ਤਾਂ ਸਫਲਤਾ ਹੈ। ਪਾਤਸ਼ਾਹ ਜੀ ਕਹਿੰਦੇ ਤਾਂ ਤੂੰ ਸਫਲ ਹੋ ਸਕਦਾ ਹੈ। ਜਾਂ ਕੋ ਦਿਸ਼ਟ ਮਾਇਆ ਹਰ ਰਾਇਆ, ਮਾਇਆਵਤੀ ਹਰੀ ਹਰ ਰਾਇਆ ਪ੍ਰਭੂ ਹਰੀ ਪ੍ਰਮਾਤਮਾ, ਜੇ ਉਹਨੂੰ ਤੂੰ ਪਾ ਲਿਆ ਸਾਰੀ ਪ੍ਰਾਪਤੀ ਸਫਲ ਹੈ।
ਮਨੁੱਖਾ ਜਨਮ ਸਫਲ ਹੈ। ਮਹਾਰਾਜ ਜੀ ਕਹਿੰਦੇ ਜਾਂ ਕੋ ਦਿਸ਼ਟ, ਜੇ ਤੇਰੇ ਤੇ ਉਹਦੀ ਦ੍ਰਿਸ਼ਟੀ ਆ ਗਈ ਨਾ, ਦ੍ਰਿਸ਼ਟੀ ਧਾਰਤੀ ਹਰੀ ਨੇ। ਜਾਂ ਕੋ ਦਿਸ਼ਟ ਮਾਇਆ ਹਰ ਰਾਇਆ, ਮਾਇਆਵਤੀ ਸੰਸਾਰ ਦਾ ਮਾਲਕ ਹਰੀ ਰਾਇਆ, ਹਰੀ ਪਰਮੇਸ਼ਰ ਜਿਹੜਾ ਉਹਦੀ ਨਿਗਾਹ ਦੇ ਵਿੱਚ ਤੂੰ ਆ ਗਿਆ। ਸਾ ਬੰਦੀ ਤੇ ਲਈ ਛਡਾਏ, ਕਹਿੰਦੇ ਬੰਧਨਾਂ ਤੋਂ ਤੈਨੂੰ ਛਡਾ ਲਵੇਗਾ। ਇਹ ਜਿੰਨੇ ਬੰਧਨ ਗਿਣਿਆ ਨਾ ਮਹਾਰਾਜ ਨੇ, ਸਤਿਗੁਰੂ ਜੀ ਕਹਿੰਦੇ ਜੇ ਉਹਦੀ ਨਿਗਾਹ ਦੇ ਵਿੱਚ ਤੂੰ ਆ ਗਿਆ, ਉਹਦੀ ਕਿਰਪਾ ਦੀ ਨਿਗਾਹ ਹਰੀ ਦੀ ਤੇਰੇ ਤੇ ਆ ਗਈ, ਤੇ ਕਹਿੰਦੇ ਜਿੰਨੇ ਬੰਧਨਾਂ ਨੇ ਇਹਨਾਂ ਤੋਂ ਮੁਕਤ ਹੋ ਜਾਵੇਂਗਾ। ਸਾ ਬੰਦੀ ਤੇ ਲਈ ਛਡਾਏ, ਇਹ ਬੰਦੀ ਇਹ ਬੰਧਨਾਂ ਤੋਂ ਮਹਾਰਾਜ ਜੀ ਕਹਿੰਦੇ ਛਡਾ ਲਵੇਗਾ। ਸਾਧ ਸੰਗ ਮਿਲ ਹਰ ਰਸ ਪਾਇਆ, ਓ ਨਾਨਕ ਸਫਲ ਓ ਕਾਇਆ। ਤੇ ਮਹਾਰਾਜ ਜੀ ਨੇ ਜਵਾਬ ਦਿੱਤਾ, ਦੇਖੋ ਕਹਿੰਦੇ ਸਾਧ ਸੰਗਤ ਮਿਲ ਹਰ ਰਸ ਪਾਇਆ। ਕਹਿੰਦੇ ਜੇ ਸਾਧ ਸੰਗਤ ਤੈਨੂੰ ਮਿਲ ਗਈ ਨਾ, ਉਹਦੀ ਕਿਰਪਾ ਦੀ ਮਿਹਰ ਦੀ ਨਿਗਾਹ ਤੇਰੇ ਤੇ ਆ ਗਈ, ਤੈਨੂੰ ਸੰਗਤ ਮਿਲ ਜਾਵੇਗੀ। ਕਹਿੰਦੇ ਜਦੋਂ ਸਾਧ ਸੰਗਤ ਵਿੱਚ ਹਰੀ ਦਾ ਰਸ ਤੂੰ ਪਾ ਲਿਆ, ਸਾਧ ਸੰਗਤ ਮਿਲ ਹਰ ਰਸ ਪਾਇਆ, ਨਾਮ ਰਸ ਤੂੰ ਪ੍ਰਾਪਤ ਕਰ ਲਿਆ, ਮਹਾਰਾਜ ਜੀ ਕਹਿੰਦੇ ਕਹੋ ਨਾਨਕ ਸਫਲ ਉਹ ਕਾਇਆ, ਫਿਰ ਤੇਰਾ ਇਹ ਕਾਇਆ ਜਿਹੜੀ ਹੈ ਨਾ ਸਰੀਰ ਸਫਲ ਬਣੇਗਾ, ਓਨਾ ਚਿਰ ਨਹੀਂ। ਮਹਾਰਾਜ ਜੀ ਕਹਿੰਦੇ ਕਹੋ ਨਾਨਕ, ਹੇ ਨਾਨਕ ਸਫਲ ਉਹ ਕਾਇਆ। ਕਹਿੰਦੇ ਉਹ ਸਰੀਰ, ਉਹ ਕਾਇਆ ਜਿਹੜੀ ਹੈ ਨਾ ਸਰੀਰ, ਮਨੁੱਖਾ ਜਨਮ ਮਾਨਸ ਦੇ ਫਿਰ ਸਫਲ ਬਣਨੀ ਹੈ। ਇੰਨਾ ਕੁਝ ਪਿੱਛੇ ਮਹਾਰਾਜ ਨੇ ਗਿਣਾਤਾ। ਸਤਿਗੁਰੂ ਜੀ ਕਹਿੰਦੇ ਇੰਨਾ ਕੁਝ ਪਾ ਵੀ ਲਿਆ, ਤੂੰ ਸਰਦਾਰੀ ਕਰ ਲਈ, ਤੇਰੀ ਜੂਨ ਵੱਡੀ ਹੈ ਸੰਸਾਰ ਵਿੱਚ। ਰੁੱਖਾ ਇਹ ਜਿੰਨੀਆਂ ਜੂਨਾਂ ਪਿੱਛੇ ਪਾ ਚੁੱਕਾ ਹੈ ਚੁਰਾਸੀ ਲੱਖ, ਉਹਨਾਂ ਦੀ ਸਰਦਾਰੀ ਜੂਨ ਹੈ ਮਨੁੱਖਾ ਜੂਨ। ਇਹਦੇ ਵਿੱਚ ਤੈਨੂੰ ਸਰਦਾਰੀ ਦੇਤੀ ਸੰਸਾਰ ਦੇ ਵਿੱਚ, ਸਾਰੀਆਂ ਜੂਨਾਂ ਤੇਰੇ ਤੋਂ ਡਰਦੀਆਂ ਨੇ, ਹਰ ਚੀਜ਼ ਹਰ ਦੇ ਉੱਤੇ ਤੂੰ ਰਾਜ ਕਰਦਾ। ਪਰ ਮਹਾਰਾਜ ਜੀ ਕਹਿੰਦੇ ਜੇ ਉਹ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕੀਤੀ, ਉਹਦੀ ਉਹਦੀ ਮਿਹਰ ਦੀ ਨਿਗਾਹ ਨਹੀਂ ਜੇ ਤੇਰੇ ਤੇ ਪਈ, ਜੋ ਸੰਗਤ ਨਹੀਂ ਕਰ ਪਾਇਆ, ਫਿਰ ਸਭ ਕੁਝ ਖਤਮ ਹੈ। ਇਹ ਪਾਇਆ ਹੋਇਆ ਵੀ ਮਹਾਰਾਜ ਜੀ ਕਹਿੰਦੇ ਨਿਫਲ ਹੈ। ਤੇ ਜੇ ਉਹਦੀ ਕਿਰਪਾ ਹੋ ਗਈ, ਉਹਦੀ ਸੰਗਤ ਕਰ ਲਈ, ਸੱਚੇ ਨਾਮ ਦਾ ਰਸ ਲੈ ਲਿਆ, ਫਿਰ ਮਹਾਰਾਜ ਜੀ ਕਹਿੰਦੇ ਕਹੋ ਨਾਨਕ ਸਫਲ ਹੋ ਕਾਇਆ ਸਰੀਰ, ਮਨੁੱਖਾ ਜਨਮ ਮਹਾਰਾਜ ਜੀ ਕਹਿੰਦੇ ਸਫਲ ਹੋ ਜਾਵੇਗਾ। ਸਭ ਰੂਪ ਸਭ ਸੁਖ ਬਣੇ ਸੁਹਾਗਨ, ਫਿਰ ਤੇਰੇ ਰੂਪ ਜਿੰਨੇ ਧਾਰਨ ਕੀਤੇ ਹਨ ਤੂੰ ਮਹਾਰਾਜ ਜੀ ਕਹਿੰਦੇ ਸੁਹਾਗਵੰਤੀ ਇਸਤਰੀ, ਤੂੰ ਫਿਰ ਸੁਹਾਗਨ ਬਣ ਜਾਵੇਂਗੀ, ਕਿਉਂ ਤੂੰ ਪਤੀ ਪਰਮੇਸ਼ਰ ਨੂੰ ਪਾ ਲਿਆ। ਸਭ ਰੂਪ ਸਭ ਸੁੱਖ ਜਿੰਨੇ ਤੂੰ ਭੋਗੇ ਹਨ, ਮਹਾਰਾਜ ਜੀ ਕਹਿੰਦੇ ਬਣੇ ਸੁਹਾਗਣ, ਤੂੰ ਸੁਹਾਗਵੰਤੀ ਹੋ ਜਾਵੇਂਗੀ। ਅਤ ਸੁੰਦਰ ਵਿਚੱਖਣ ਤੂੰ, ਅਤ ਦੀ ਤੂੰ ਸੁੰਦਰ ਲੱਗੇਂਗੀ ਮਾਲਕ ਨੂੰ।
ਕਹਿੰਦੇ ਫਿਰ ਪਤੀ ਨੂੰ, ਪਰਮੇਸ਼ਰ ਨੂੰ ਸਤਿਗੁਰੂ ਜੀ ਕਹਿੰਦੇ ਅੱਤ ਦੀ ਸੁੰਦਰ ਲੱਗੇਗੀ। ਅਤ ਸੁੰਦਰ ਬਚਖਣ ਤੂੰ। ਮਹਾਰਾਜ ਜੀ ਕਹਿੰਦੇ ਤੇਰਾ ਚਿਹਨ, ਤੇਰਾ ਸੁੰਦਰਤਾ ਉਹਨੂੰ ਚੰਗੀ ਲੱਗੇਗੀ ਜੇ ਉਹਦੀ ਸੰਗਤ ਕਰਕੇ ਉਹ ਪਰਮਾਤਮਾ ਨੂੰ ਪਾ ਲਵੇਂਗੀ, ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰ ਲਵੇਂਗੀ। ਰਹਾਉ ਦੂਜਾ। ਮਹਾਰਾਜ ਜੀ ਇੱਥੇ ਸ਼ਬਦ ਦੀ ਸਮਾਪਤੀ ਕਰਦੇ ਹਨ। ਰਹਾਉ ਦੂਜਾ ਤੋਂ ਭਾਵ ਕਿ ਦੂਜੀ ਪੰਕਤੀ ਰਹਾਉ ਦੀ ਹੈ, ਕਿਉਂਕਿ ਕਈ ਸ਼ਬਦਾਂ ਵਿੱਚ ਦੋ ਜਗ੍ਹਾ ਤੇ ਰਹਾਉ ਹੁੰਦੀ ਹੈ ਤੇ ਰਹਾਉ ਦੂਜਾ ਜਦੋਂ ਹੁੰਦਾ ਉਸ ਤੋਂ ਭਾਵ ਹੁੰਦਾ ਕਿ ਅਖੀਰਲੀ ਪੰਕਤੀ ਤੇ ਫਿਰ ਰਹਾਉ ਹੈ, ਦੂਜੀ ਰਹਾਉ ਹੈ। ਤੇ ਮਹਾਰਾਜ ਜੀ ਇੱਥੇ ਸਮਾਪਤੀ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਭਾਈ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।